ਸਿਰ ਉੱਤੇ ਚੁੰਨੀ, ਹੱਥਾਂ ਵਿੱਚ ਮਹਿੰਦੀ ਦੇ ਨਿਸ਼ਾਨ ਤੇ ਅੱਖਾਂ ਵਿੱਚ ਸੁਪਨਿਆਂ ਦੀ ਚਮਕ। ਅੱਜ ਅਵਨੀ ਦਾ ਸਹੁਰੇ ਘਰ ਵਿੱਚ ਪਹਿਲਾ ਦਿਨ ਸੀ। ਸੱਸ ਸੁਮਿਤਰਾ ਦੇਵੀ, ਜੋ ਬਾਹਰੋਂ ਬੜੀ ਸਖ਼ਤ ਪਰ ਅੰਦਰੋਂ ਟੁੱਟੀ ਹੋਈ ਤੇ ਇਕੱਲੀ ਔਰਤ ਸੀ, ਬੱਸ ਉਸਨੂੰ ਪਰਖਣਾ ਚਾਹੁੰਦੀ ਸੀ। ਰਸੋਈ ਵਿੱਚ ਜਾਂਦਿਆਂ ਹੀ ਸੁਮਿਤਰਾ ਦੇਵੀ ਜੀ ਬੋਲੀ, "ਬਹੂ, ਘਰ ਵਿੱਚ ਮਠਿਆਈ ਨਹੀਂ, ਆਪਣਾਪਨ ਚਾਹੀਦਾ। ਪਰ ਆਪਣਾਪਨ ਹਰ ਕਿਸੇ ਨੂੰ ਨਹੀਂ ਆਉਂਦਾ।" ਅਵਨੀ ਮੁਸਕਰਾਈ, "ਜੇ ਤੁਸੀਂ ਕਹੋਗੇ ਤਾਂ ਆ ਜਾਵੇਗਾ, ਮਾਂ ਜੀ। ਆਖ਼ਰ ਘਰ ਨੂੰ ਘਰ ਦਿਲ ਹੀ ਬਣਾਉਂਦਾ ਹੈ।" ਸੁਮਿਤਰਾ ਜੀ ਨੇ ਕੁਝ ਨਾ ਬੋਲਿਆ, ਬੱਸ ਨਜ਼ਰਾਂ ਫੇਰ ਲਈਆਂ। ਦੁਪਹਿਰੇ ਨਣਦ ਰੀਆ ਆਪਣੇ ਕਮਰੇ ਵਿੱਚ ਰੋ ਰਹੀ ਸੀ। ਅਵਨੀ ਨੇ ਹੌਲੀ ਜਿਹੀ ਦਰਵਾਜ਼ਾ ਖੜਕਾਇਆ, "ਸਭ ਠੀਕ ਤਾਂ ਹੈ?" ਰੀਆ ਬੋਲੀ, "ਭਾਬੀ, ਤੁਸੀਂ ਨਹੀਂ ਸਮਝ ਸਕੋਗੇ। ਇਸ ਘਰ ਵਿੱਚ ਪਿਆਰ ਦੀ ਜਗ੍ਹਾ ਸਿਰਫ਼ ਸ਼ੱਕ ਤੇ ਝਗੜੇ ਹਨ।" ਅਵਨੀ ਨੇ ਮੁਸਕਰਾਉਂਦਿਆਂ ਕਿਹਾ। "ਤਾਂ ਚੱਲ, ਅਸੀਂ ਦੋਵੇਂ ਮਿਲ ਕੇ ਇਸਨੂੰ ਬਦਲਦੇ ਹਾਂ।" ਰੀਆ ਨੇ ਪਹਿਲੀ ਵਾਰ ਕਿਸੇ ਨੂੰ ਮੁਸਕਾਨ ਦਿੱਤੀ, ਉਹ ਵੀ ਆਪਣੀ ਨਵੀਂ ਭਾਬੀ ਨੂੰ। ਪਰ ਸੁਮਿਤਰਾ ਦੇਵੀ ਦੇ ਮਨ ਵਿੱਚ ਤੂਫ਼ਾਨ ਸੀ। ਰਾਤ ਨੂੰ ਉਹਨਾਂ ਨੇ ਆਪਣੇ ਪੁੱਤ ਅਮਿਤ ਨੂੰ ਕਿਹਾ, "ਦੇਖ ਬੇਟਾ, ਇਹ ਬਹੂ ਬੜੀ ਮਿੱਠੀ ਬੋਲਦੀ ਹੈ। ਮਿੱਠੇ ਬੋਲਾਂ ਵਿੱਚ ਜ਼ਹਿਰ ਵੀ ਲੁਕਿਆ ਹੁੰਦਾ ਹੈ।" ਅਮਿਤ ਚੁੱਪ ਰਿਹਾ, ਪਰ ਉਸ ਦੀਆਂ ਅੱਖਾਂ ਵਿੱਚ ਸ਼ੱਕ ਸੀ। ਉਹ ਆਪਣੀ ਪਤਨੀ 'ਤੇ ਭਰੋਸਾ ਕਰਦਾ ਸੀ। ਅਗਲੇ ਦਿਨ ਘਰ ਵਿੱਚ ਇੱਕ ਛੋਟੀ ਜਿਹੀ ਘਟਨਾ ਵਾਪਰੀ। ਸੁਮਿਤਰਾ ਜੀ ਦੇ ਪੁਰਾਣੇ ਗਹਿਣੇ ਗਾਇਬ ਸੀ। ਸਾਰੀਆਂ ਨਜ਼ਰਾਂ ਨਵੀਂ ਨੂੰਹ 'ਤੇ ਟਿਕ ਗਈਆਂ। ਅਵਨੀ ਨੇ ਸ਼ਾਂਤ ਸੁਰ ਵਿੱਚ ਕਿਹਾ, "ਜੇ ਮੈਂ ਸੱਚਮੁੱਚ ਗ਼ਲਤ ਸਾਬਤ ਹੋ ਗਈ, ਮਾਂ ਜੀ, ਤਾਂ ਬਿਨਾਂ ਕੁਝ ਕਹੇ ਚਲੀ ਜਾਵਾਂਗੀ। ਪਰ ਜੇ ਮੈਂ ਸਹੀ ਨਿਕਲੀ ਤਾਂ ਵਾਅਦਾ ਕਰੋ, ਇੱਕ ਦਿਨ ਮੈਨੂੰ ਆਪਣੀ ਬੇਟੀ ਕਹੋਗੇ।" ਘਰ ਵਿੱਚ ਸੰਨਾਟਾ ਛਾ ਗਿਆ। ਰਾਤ ਨੂੰ ਜਦੋਂ ਸਭ ਸੌਂ ਰਹੇ ਸੀ, ਅਵਨੀ ਨੇ ਦੇਖਿਆ ਰੀਆ ਕਮਰੇ ਵਿੱਚ ਕੁਝ ਲੱਭ ਰਹੀ ਸੀ। ਗਹਿਣੇ ਉਸ ਦੇ ਦਰਾਜ਼ ਵਿੱਚੋਂ ਨਿਕਲੇ। ਰੀਆ ਸਿਸਕ ਪਈ, "ਭਾਬੀ, ਮੈਂ ਨਹੀਂ ਕੀਤਾ। ਬੱਸ ਮੈਂ ਉਹਨਾਂ ਨੂੰ ਸੰਭਾਲਣਾ ਚਾਹੁੰਦੀ ਸੀ, ਤਾਂ ਜੋ ਮਾਂ ਉਹਨਾਂ ਨੂੰ ਵੇਚ ਨਾ ਦੇਵੇ। ਮਾਫ਼ ਕਰ ਦਿਓ।" ਅਵਨੀ ਨੇ ਚੁੱਪਚਾਪ ਗਹਿਣੇ ਵਾਪਸ ਰੱਖ ਦਿੱਤੇ ਤੇ ਬੋਲੀ, "ਕਈ ਵਾਰ ਸੱਚ ਬੋਲਣ ਤੋਂ ਪਹਿਲਾਂ ਕਿਸੇ ਨੂੰ ਸਮਝਣਾ ਜ਼ਰੂਰੀ ਹੁੰਦਾ ਹੈ।" ਸਵੇਰੇ ਜਦੋਂ ਸੁਮਿਤਰਾ ਜੀ ਨੇ ਗਹਿਣੇ ਦੇਖੇ ਤਾਂ ਹੈਰਾਨ ਰਹਿ ਗਈ। ਉਹਨਾਂ ਨੇ ਪੁੱਛਿਆ, "ਇਹ ਗਹਿਣੇ?" ਅਵਨੀ ਮੁਸਕਰਾਈ, "ਸ਼ਾਇਦ ਪਿਆਰ ਦੇ ਡਰ ਵਿੱਚ ਕਿਤੇ ਡਿੱਗ ਗਏ ਸੀ, ਮਾਂ ਜੀ। ਮੈਂ ਲੱਭ ਲਏ।" ਸੁਮਿਤਰਾ ਜੀ ਬੱਸ ਦੇਖਦੀ ਰਹਿ ਗਈ। ਪਹਿਲੀ ਵਾਰ ਉਹਨਾਂ ਦੇ ਦਿਲ ਵਿੱਚ ਇਸ ਨੂੰਹ ਲਈ ਥੋੜ੍ਹੀ ਜਿਹੀ ਇੱਜ਼ਤ ਜਾਗੀ। ਪਰ ਪਿੱਛੇ ਕੋਈ ਸੀ ਜੋ ਇਹ ਸਭ ਦੇਖ ਰਿਹਾ ਸੀ। ਸੁਮਿਤਰਾ ਜੀ ਦਾ ਭਾਣਜਾ ਵਿਕਰਮ, ਜੋ ਨਹੀਂ ਚਾਹੁੰਦਾ ਸੀ ਕਿ ਅਵਨੀ ਇਸ ਘਰ ਵਿੱਚ ਖੁਸ਼ ਰਹੇ। ਤੇ ਉੱਥੋਂ ਹੀ ਸ਼ੁਰੂ ਹੋਈ ਉਹ ਸਾਜ਼ਿਸ਼ ਜੋ ਇਸ ਘਰ ਨੂੰ ਦੋ ਹਿੱਸਿਆਂ ਵਿੱਚ ਵੰਡ ਦੇਵੇਗੀ।
ਇੱਕ ਪਾਸੇ ਪਿਆਰ, ਦੂਜੇ ਪਾਸੇ ਨਫ਼ਰਤ। ਕਈ ਵਾਰ ਵਕਤ ਸਾਨੂੰ ਪਰਖਦਾ ਨਹੀਂ, ਤੋੜ ਦਿੰਦਾ ਹੈ, ਤਾਂ ਜੋ ਦੁਨੀਆ ਜਾਣ ਸਕੇ ਅਸੀਂ ਅਸਲੀ ਹਾਂ ਜਾਂ ਦਿਖਾਵੇ ਦੇ। ਘਰ ਵਿੱਚ ਮੌਸਮ ਬਦਲ ਚੁੱਕਿਆ ਸੀ। ਸੁਮਿਤਰਾ ਦੇਵੀ ਹੁਣ ਖੁੱਲ੍ਹ ਕੇ ਅਵਨੀ ਨਾਲ ਗੱਲਾਂ ਕਰਨ ਲੱਗ ਪਈ ਸੀ। ਕਦੇ ਚਾਹ ਪੀਂਦੇ ਇਕੱਠਿਆਂ ਬੈਠਦੇ, ਕਦੇ ਪੁਰਾਣੀਆਂ ਯਾਦਾਂ ਸਾਂਝੀਆਂ ਕਰਦੇ। ਅਮਿਤ ਦੇ ਚਿਹਰੇ 'ਤੇ ਵੀ ਸਕੂਨ ਸੀ। ਵਿਆਹ ਤੋਂ ਬਾਅਦ ਪਹਿਲੀ ਵਾਰ ਉਸ ਨੇ ਆਪਣੀ ਮਾਂ ਨੂੰ ਮੁਸਕਰਾਉਂਦਿਆਂ ਦੇਖਿਆ ਸੀ। ਪਰ ਇਸ ਸ਼ਾਂਤੀ ਦੇ ਪਿੱਛੇ ਵਿਕਰਮ ਦੀ ਸਾਜ਼ਿਸ਼ ਚੱਲ ਰਹੀ ਸੀ। ਉਹ ਹਰ ਵੇਲੇ ਸੁਮਿਤਰਾ ਜੀ ਦੇ ਕੰਨ ਵਿੱਚ ਭਰਦਾ, "ਮਾਸੀ ਜੀ, ਜ਼ਿਆਦਾ ਭਰੋਸਾ ਨਾ ਕਰੋ ਉਸ ਅਵਨੀ 'ਤੇ। ਉਹ ਸਾਰਿਆਂ ਨੂੰ ਆਪਣੀ ਮਿੱਠਤ ਨਾਲ ਬੇਵਕੂਫ਼ ਬਣਾ ਰਹੀ ਹੈ। ਅਮਿਤ ਤੋਂ ਪੈਸੇ ਕਢਵਾਏਗੀ ਤੇ ਫਿਰ।" ਸੁਮਿਤਰਾ ਜੀ ਕਦੇ ਚੁੱਪ ਰਹਿੰਦੀ, ਕਦੇ ਸੋਚ ਵਿੱਚ ਪੈ ਜਾਂਦੀ। ਜ਼ਿੰਦਗੀ ਨੇ ਉਹਨਾਂ ਨੂੰ ਪਹਿਲਾਂ ਵੀ ਬਹੁਤ ਧੋਖੇ ਦਿੱਤੇ ਸੀ। ਇੱਕ ਰਾਤ ਜਦੋਂ ਘਰ ਵਿੱਚ ਸਭ ਸੌਂ ਗਏ, ਵਿਕਰਮ ਨੇ ਅਮਿਤ ਦੇ ਦਫ਼ਤਰ ਤੋਂ ਲਿਆ ਕੇ ਕੁਝ ਫ਼ਰਜ਼ੀ ਬਿੱਲ ਅਵਨੀ ਦੇ ਨਾਂ 'ਤੇ ਰੱਖ ਦਿੱਤੇ। ਸਵੇਰੇ ਜਦੋਂ ਅਮਿਤ ਦਫ਼ਤਰ ਗਿਆ ਤਾਂ ਹੜਕੰਪ ਮੱਚ ਗਿਆ। ਅਕਾਊਂਟ ਸੈਕਸ਼ਨ ਤੋਂ ਫ਼ੋਨ ਆਏ, "ਸਰ, ਤੁਹਾਡੇ ਅਕਾਊਂਟ ਤੋਂ ਲੱਖ ਰੁਪਏ ਟ੍ਰਾਂਸਫ਼ਰ ਹੋਏ ਹਨ, ਤੁਹਾਡੀ ਪਤਨੀ ਦੇ ਨਾਂ 'ਤੇ।" ਅਮਿਤ ਦੇ ਸਾਹ ਰੁਕ ਗਏ। ਘਰ ਪਹੁੰਚ ਕੇ ਉਸ ਨੇ ਕੁਝ ਨਾ ਬੋਲਿਆ, ਬੱਸ ਫਾਈਲਾਂ ਮੇਜ਼ ਉੱਤੇ ਅਵਨੀ ਦੇ ਸਾਹਮਣੇ ਪਟਕ ਦਿੱਤੀਆਂ। ਅਵਨੀ ਨੇ ਹੈਰਾਨੀ ਨਾਲ ਦੇਖਿਆ, "ਇਹ ਕੀ ਹੈ ਅਮਿਤ?" "ਮੈਨੂੰ ਵੀ ਇਹ ਜਾਣਨਾ ਹੈ, ਅਵਨੀ।" ਉਸ ਦੀ ਆਵਾਜ਼ ਕੰਬ ਰਹੀ ਸੀ, ਜਿਵੇਂ ਭਰੋਸੇ ਤੇ ਸ਼ੱਕ ਦੇ ਵਿਚਕਾਰ ਫਸਿਆ ਹੋਵੇ। ਅਵਨੀ ਨੇ ਹੌਲੀ ਜਿਹੀ ਕਿਹਾ, "ਜੇ ਸੱਚਾਈ ਚਾਹੀਦੀ ਹੈ ਤਾਂ ਅੱਜ ਰਾਤ ਤੱਕ ਇੰਤਜ਼ਾਰ ਕਰੋ। ਮੈਂ ਖ਼ੁਦ ਦੱਸਾਂਗੀ ਕਿ ਇਹ ਸਭ ਕਿਸ ਨੇ ਕੀਤਾ।" ਰਾਤ 12 ਵਜੇ ਸੁਮਿਤਰਾ ਜੀ ਆਪਣੇ ਕਮਰੇ ਵਿੱਚ ਸੀ। ਵਿਕਰਮ ਹਾਲ ਵਿੱਚ ਟੀਵੀ ਦੇਖ ਰਿਹਾ ਸੀ। ਅਵਨੀ ਚੁੱਪਚਾਪ ਵਿਕਰਮ ਦੇ ਕਮਰੇ ਵਿੱਚ ਗਈ ਤੇ ਉਸ ਦੇ ਦਰਾਜ਼ ਵਿੱਚੋਂ ਉਹ ਫ਼ਰਜ਼ੀ ਰਸੀਦਾਂ ਕੱਢ ਲਈਆਂ, ਜਿਨ੍ਹਾਂ 'ਤੇ ਉਸ ਦੇ ਦਸਤਖ਼ਤ ਕਾਪੀ ਕੀਤੇ ਗਏ ਸੀ। ਵਿਕਰਮ ਨੇ ਪਿੱਛੇ ਤੋਂ ਫੜ ਲਿਆ। "ਓਹ, ਤਾਂ ਹੁਣ ਤੂੰ ਜਾਸੂਸ ਬਣ ਗਈ?" ਅਵਨੀ ਨੇ ਠੰਡੇ ਸੁਰ ਵਿੱਚ ਕਿਹਾ। "ਝੂਠ ਹਮੇਸ਼ਾ ਡਰਦਾ ਹੈ ਤੇ ਸੱਚ ਕਦੇ ਲੁਕਦਾ ਨਹੀਂ।" ਵਿਕਰਮ ਨੇ ਧਮਕੀ ਦਿੱਤੀ। "ਜੇ ਤੂੰ ਕੁਝ ਬੋਲੀ ਨਾ, ਤਾਂ ਤੇਰੇ ਲਈ ਇਹ ਘਰ ਘਰ ਨਹੀਂ, ਜੇਲ੍ਹ ਹੋਵੇਗਾ।" ਅਵਨੀ ਬੋਲੀ, "ਘਰ ਤਾਂ ਤੁਹਾਡੇ ਵਰਗਿਆਂ ਲਈ ਜੇਲ੍ਹ ਹੁੰਦਾ ਹੈ, ਬੱਸ ਫ਼ਰਕ ਇਹ ਹੈ ਕੰਧਾਂ ਨਹੀਂ, ਝੂਠ ਦੇ ਪਰਦੇ ਹੁੰਦੇ ਹਨ।" ਉਸੇ ਰਾਤ ਅਵਨੀ ਨੇ ਸਾਰਿਆਂ ਸਾਹਮਣੇ ਸੱਚ ਰੱਖ ਦਿੱਤਾ। ਫ਼ਰਜ਼ੀ ਦਸਤਖ਼ਤ, ਬੈਂਕ ਟ੍ਰਾਂਸਫ਼ਰ ਰਿਕਾਰਡ ਤੇ ਸੀਸੀਟੀਵੀ ਫੁਟੇਜ, ਜਿਸ ਵਿੱਚ ਵਿਕਰਮ ਰਾਤ ਨੂੰ ਦਫ਼ਤਰ ਦੀਆਂ ਫਾਈਲਾਂ ਲੈ ਕੇ ਜਾਂਦਾ ਦਿਖ ਰਿਹਾ ਸੀ। ਸੁਮਿਤਰਾ ਜੀ ਸੁੰਨ ਰਹਿ ਗਈ। ਵਿਕਰਮ ਦਾ ਚਿਹਰਾ ਉਤਰ ਗਿਆ। "ਮਾਸੀ, ਇਹ ਸਭ ਝੂਠ ਹੈ!" ਸੁਮਿਤਰਾ ਜੀ ਚੀਖ ਪਈ।
ਝੂਠ ਤੂੰ ਹੈ, ਵਿਕਰਮ। ਅੱਜ ਤੱਕ ਮੈਂ ਅਵਨੀ 'ਤੇ ਸ਼ੱਕ ਕੀਤਾ, ਪਰ ਅੱਜ ਪਤਾ ਚੱਲਿਆ ਅਸਲੀ ਰਿਸ਼ਤਾ ਕੌਣ ਨਿਭਾ ਰਿਹਾ ਹੈ।" ਸੁਮਿਤਰਾ ਜੀ ਨੇ ਅਵਨੀ ਦਾ ਹੱਥ ਫੜਿਆ। "ਬਹੂ ਨਹੀਂ, ਬੇਟੀ ਕਹਾਂਗੀ ਹੁਣ ਤੋਂ ਤੈਨੂੰ।" ਅਵਨੀ ਦੀਆਂ ਅੱਖਾਂ ਵਿੱਚੋਂ ਹੰਝੂ ਡੁੱਲ੍ਹ ਪਏ। ਅਮਿਤ ਨੇ ਅੱਗੇ ਵਧ ਕੇ ਕਿਹਾ, "ਮਾਫ਼ ਕਰ ਦਿਓ ਅਵਨੀ, ਪਿਆਰ 'ਤੇ ਸ਼ੱਕ ਕਰਨਾ ਸਭ ਤੋਂ ਵੱਡੀ ਗ਼ਲਤੀ ਹੁੰਦੀ ਹੈ।" ਅਵਨੀ ਮੁਸਕਰਾਈ, "ਪਿਆਰ ਤਾਂ ਉਹੀ ਹੁੰਦਾ ਹੈ, ਅਮਿਤ, ਜੋ ਸਾਜ਼ਿਸ਼ ਵਿੱਚ ਵੀ ਆਪਣੇ ਆਪ ਨੂੰ ਸੱਚਾ ਸਾਬਤ ਕਰੇ।" ਸੁਮਿਤਰਾ ਜੀ ਦੇ ਦਿਲ ਵਿੱਚ ਜੋ ਦਰਾੜ ਸਾਲਾਂ ਤੋਂ ਸੀ, ਉਸ ਨੂੰ ਭਰਨਾ ਅਜੇ ਵੀ ਬਾਕੀ ਸੀ। ਤੇ ਹੁਣ ਉਹੀ ਦਰਾੜ ਇਸ ਘਰ ਦੀ ਅਗਲੀ ਪਰਛਾਈ ਬਣਨ ਵਾਲੀ ਸੀ। ਕਈ ਵਾਰ ਸੱਚਾਈ ਜਿੱਤ ਤਾਂ ਜਾਂਦੀ ਹੈ, ਪਰ ਰਿਸ਼ਤੇ ਟੁੱਟੇ ਹੀ ਰਹਿ ਜਾਂਦੇ ਹਨ। ਦਿਲ ਦੀਆਂ ਕੰਧਾਂ ਕਈ ਵਾਰ ਸਾਜ਼ਿਸ਼ ਤੋਂ ਵੀ ਖ਼ਤਰਨਾਕ ਹੁੰਦੀਆਂ ਹਨ। ਸੱਚ ਉਜਾਗਰ ਹੋਣ ਤੋਂ ਬਾਅਦ ਘਰ ਵਿੱਚ ਜੋ ਸੰਨਾਟਾ ਫੈਲ ਜਾਂਦਾ ਹੈ, ਉਹ ਸਭ ਤੋਂ ਡਰਾਉਣਾ ਹੁੰਦਾ ਹੈ। ਵਿਕਰਮ ਘਰ ਛੱਡ ਕੇ ਜਾ ਚੁੱਕਿਆ ਸੀ। ਸੁਮਿਤਰਾ ਦੇਵੀ ਦੇ ਚਿਹਰੇ 'ਤੇ ਹੁਣ ਹੈਰਾਨੀ ਸੀ। ਉਹ ਹਰ ਰੋਜ਼ ਅਵਨੀ ਵੱਲ ਦੇਖਦੀ, ਕੁਝ ਕਹਿਣਾ ਚਾਹੁੰਦੀ ਸੀ, ਪਰ ਸਭ ਗਲੇ ਵਿੱਚ ਹੀ ਰਹਿ ਜਾਂਦਾ। ਇੱਕ ਦਿਨ ਸਵੇਰੇ ਅਵਨੀ ਪੂਜਾ ਦੀ ਥਾਲੀ ਲੈ ਕੇ ਆਈ। "ਮਾਂ ਜੀ, ਪ੍ਰਸ਼ਾਦ ਲਓ।" ਸੁਮਿਤਰਾ ਜੀ ਨੇ ਥਾਲੀ ਲਈ, ਪਰ ਨਜ਼ਰਾਂ ਝੁਕੀਆਂ ਰਹੀਆਂ। "ਬਹੂ, ਮੈਂ ਤੇਰੇ 'ਤੇ ਬਹੁਤ ਸ਼ੱਕ ਕੀਤਾ। ਜੇ ਤੂੰ ਮੈਨੂੰ ਮਾਫ਼ ਕਰ ਦੇਵੇਂ ਤਾਂ ਸ਼ਾਇਦ ਮੈਂ ਆਪਣੇ ਆਪ ਨੂੰ ਮਾਫ਼ ਕਰ ਸਕਾਂ।" ਅਵਨੀ ਮੁਸਕਰਾਈ, "ਮਾਂ ਜੀ, ਮਾਫ਼ੀ ਉੱਥੇ ਦਿੱਤੀ ਜਾਂਦੀ ਹੈ ਜਿੱਥੇ ਗ਼ਲਤੀ ਹੋਵੇ, ਤੇ ਮਾਂ ਤਾਂ ਕਦੇ ਗ਼ਲਤ ਹੁੰਦੀ ਹੀ ਨਹੀਂ।" ਸੁਮਿਤਰਾ ਜੀ ਦੀਆਂ ਅੱਖਾਂ ਵਿੱਚੋਂ ਹੰਝੂ ਛਲਕ ਪਏ। ਅਵਨੀ ਨੇ ਪਹਿਲੀ ਵਾਰ ਉਹਨਾਂ ਨੂੰ ਗਲੇ ਲਗਾਇਆ। ਪਰ ਉਸੇ ਪਲ ਦਰਵਾਜ਼ੇ 'ਤੇ ਖੜਕ ਹੋਈ। ਡਾਕੀਆ ਸੀ। ਉਸ ਨੇ ਇੱਕ ਪੁਰਾਣਾ ਲਿਫ਼ਾਫ਼ਾ ਦਿੱਤਾ। ਲਿਫ਼ਾਫ਼ੇ 'ਤੇ ਨਾਂ ਸੀ, ਸੁਮਿਤਰਾ ਦੇਵੀ। ਸੁਮਿਤਰਾ ਜੀ ਨੇ ਲਿਫ਼ਾਫ਼ਾ ਖੋਲ੍ਹਿਆ ਤੇ ਜਿਵੇਂ ਹੀ ਪੜ੍ਹਿਆ, ਉਹਨਾਂ ਦੇ ਹੱਥ ਕੰਬ ਗਏ। "ਸੁਮਿਤਰਾ, ਤੂੰ ਜੋ ਕੀਤਾ ਸੀ, ਉਸ ਦਾ ਸੱਚ ਇੱਕ ਦਿਨ ਸਾਰਿਆਂ ਨੂੰ ਪਤਾ ਚੱਲੇਗਾ। ਤੂੰ ਆਪਣੇ ਹੀ ਖ਼ੂਨ ਨੂੰ ਘਰੋਂ ਕੱਢ ਦਿੱਤਾ। ਹੁਣ ਤੇਰਾ ਘਰ ਖ਼ੁਦ ਤੇਰੇ ਸਾਹਮਣੇ ਟੁੱਟੇਗਾ।" ਹੇਠਾਂ ਦਸਤਖ਼ਤ ਸੀ, ਕਿਰਨ। ਸੁਮਿਤਰਾ ਜੀ ਦੇ ਸਾਹ ਰੁਕ ਗਏ। ਅਵਨੀ ਨੇ ਪੁੱਛਿਆ, "ਕੌਣ ਹੈ ਕਿਰਨ, ਮਾਂ ਜੀ?" ਸੁਮਿਤਰਾ ਜੀ ਬੋਲੀ, "ਕਿਰਨ ਮੇਰੀ ਵੱਡੀ ਬੇਟੀ ਹੈ।" ਅਵਨੀ ਹੈਰਾਨ ਰਹਿ ਗਈ, "ਪਰ ਤੁਸੀਂ ਤਾਂ ਕਦੇ ਦੱਸਿਆ ਨਹੀਂ।" ਸੁਮਿਤਰਾ ਜੀ ਦੀਆਂ ਅੱਖਾਂ ਵਿੱਚੋਂ ਹੰਝੂ ਟਪਕ ਪਏ। "ਕਿਉਂਕਿ ਮੈਂ ਉਸ ਨੂੰ ਇਸ ਘਰੋਂ ਕੱਢ ਦਿੱਤਾ ਸੀ, ਜਦੋਂ ਉਸ ਨੇ ਆਪਣੀ ਮਰਜ਼ੀ ਨਾਲ ਵਿਆਹ ਕੀਤਾ ਸੀ। ਉਦੋਂ ਲੱਗਿਆ ਸੀ ਉਹ ਗ਼ਲਤ ਹੈ, ਪਰ ਅੱਜ ਲੱਗਦਾ ਹੈ ਗ਼ਲਤ ਮੈਂ ਸੀ।" ਹਰ ਮਾਂ ਆਪਣੇ ਬੱਚਿਆਂ ਨੂੰ ਸਹੀ ਰਾਹ ਦਿਖਾਉਣਾ ਚਾਹੁੰਦੀ ਹੈ, ਪਰ ਕਈ ਵਾਰ ਆਪਣੀ ਹੀ ਜ਼ਿੱਦ ਵਿੱਚ ਉਹ ਰਾਹ ਖੋ ਦਿੰਦੀ ਹੈ। ਅਵਨੀ ਨੇ ਉਹਨਾਂ ਦਾ ਹੱਥ ਫੜਿਆ, "ਮਾਂ ਜੀ, ਜੇ ਗ਼ਲਤੀ ਨਾਲ ਰਿਸ਼ਤਾ ਟੁੱਟਿਆ ਹੈ, ਤਾਂ ਉਸ ਨੂੰ ਜੋੜਨ ਦਾ ਹੱਕ ਵੀ ਤੁਹਾਡਾ ਹੈ।" ਸੁਮਿਤਰਾ ਜੀ ਬੋਲੀ, "ਪਰ ਹੁਣ ਉਹ ਮੇਰੇ ਨਾਲ ਗੱਲ ਨਹੀਂ ਕਰੇਗੀ।" ਅਵਨੀ ਨੇ ਹੌਲੀ ਜਿਹੀ ਮੁਸਕਾਨ ਦਿੱਤੀ, "ਹੁਣ ਕੋਸ਼ਿਸ਼ ਤਾਂ ਕਰੋ।"
ਪਿਆਰ ਜੇ ਸੱਚਾ ਹੋਵੇ ਤਾਂ ਸਾਲਾਂ ਦੀ ਦੂਰੀ ਵੀ ਹਾਰ ਜਾਂਦੀ ਹੈ। ਅਵਨੀ ਨੇ ਗੁਪਤ ਤਰੀਕੇ ਨਾਲ ਕੋਸ਼ਿਸ਼ਾਂ ਸ਼ੁਰੂ ਕੀਤੀਆਂ। ਸੋਸ਼ਲ ਮੀਡੀਆ, ਪੁਰਾਣੇ ਰਿਸ਼ਤੇਦਾਰ, ਹਰ ਥਾਂ ਸੰਪਰਕ ਕੀਤਾ। ਆਖ਼ਰ ਇੱਕ ਦਿਨ ਕਿਰਨ ਦਾ ਪਤਾ ਲੱਭ ਗਿਆ। ਉਹ ਹੁਣ ਦੂਜੇ ਸ਼ਹਿਰ ਵਿੱਚ ਰਹਿੰਦੀ ਸੀ, ਦੋ ਬੱਚਿਆਂ ਦੀ ਮਾਂ ਸੀ। ਅਵਨੀ ਨੇ ਮਾਂ ਨੂੰ ਕਿਹਾ, "ਮਾਂ ਜੀ, ਕੀ ਤੁਸੀਂ ਤਿਆਰ ਹੋ?" ਸੁਮਿਤਰਾ ਜੀ ਦੀਆਂ ਅੱਖਾਂ ਵਿੱਚ ਡਰ ਤੇ ਉਮੀਦ ਦੋਵੇਂ ਸੀ। "ਜੇ ਉਹ ਮੈਨੂੰ ਮਾਫ਼ ਕਰ ਦੇਵੇ ਤਾਂ ਸ਼ਾਇਦ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਦਰਾੜ ਭਰ ਜਾਵੇ।" ਅਗਲੇ ਦਿਨ ਅਵਨੀ ਤੇ ਸੁਮਿਤਰਾ ਜੀ ਕਿਰਨ ਦੇ ਦਰਵਾਜ਼ੇ 'ਤੇ ਪਹੁੰਚੇ। ਦਰਵਾਜ਼ਾ ਖੁੱਲ੍ਹਿਆ, ਕਿਰਨ ਨੇ ਆਪਣੀ ਮਾਂ ਨੂੰ ਦੇਖਿਆ ਤੇ ਕੁਝ ਪਲਾਂ ਲਈ ਸਮਾਂ ਜਿਵੇਂ ਥੰਮ੍ਹ ਗਿਆ। ਸੁਮਿਤਰਾ ਜੀ ਫੁੱਟ ਪਈ, "ਮੈਨੂੰ ਮਾਫ਼ ਕਰ ਦੇ ਬੇਟੀ, ਮੈਂ ਤੇਰੀ ਜ਼ਿੰਦਗੀ ਤੋਂ ਪਿਆਰ ਖੋਹ ਲਿਆ ਸੀ।" ਕਿਰਨ ਦੀਆਂ ਅੱਖਾਂ ਵੀ ਨਮ ਹੋ ਗਈਆਂ। "ਮਾਂ, ਜੇ ਤੁਸੀਂ ਸੱਚਮੁੱਚ ਮਾਫ਼ੀ ਮੰਗ ਰਹੇ ਹੋ ਤਾਂ ਮੈਂ ਹੁਣ ਕੁਝ ਨਹੀਂ ਕਹਾਂਗੀ। ਬੱਸ ਇੰਨਾ ਚਾਹੁੰਦੀ ਹਾਂ, ਹੁਣ ਮੇਰੀ ਜਗ੍ਹਾ ਅਵਨੀ ਨੂੰ ਉਹ ਪਿਆਰ ਦਿਓ ਜੋ ਤੁਸੀਂ ਮੈਨੂੰ ਨਹੀਂ ਦਿੱਤਾ।" ਸੁਮਿਤਰਾ ਜੀ ਨੇ ਦੋਵਾਂ ਬੇਟੀਆਂ ਨੂੰ ਗਲੇ ਲਗਾ ਲਿਆ। ਉਹ ਪਹਿਲੀ ਵਾਰ ਸੱਚਮੁੱਚ ਮੁਸਕਰਾਈ। ਮਾਂ ਬਣਨਾ ਆਸਾਨ ਹੈ, ਪਰ ਮਾਂ ਹੋਣਾ ਮੁਸ਼ਕਿਲ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।